ਮੁੰਬਈ, ਜਿਹਨੂੰ ਸੁਪਨਿਆਂ ਦਾ ਸ਼ਹਿਰ ਵੀ ਕਿਹਾ ਜਾਂਦਾ ਆ, ਇੱਕ ਐਵੇਂ ਦਾ ਸ਼ਹਿਰ ਜਿੱਥੇ ਸੁਪਨੇ ਸੱਚ ਹੁੰਦੇ ਆ। ਜੋ ਅੱਜ ਮੈਂ ਕਹਾਣੀ ਤੁਹਾਡੇ ਲਈ ਲੈ ਕੇ ਆਈ ਆ, ਉਹ ਕਹਾਣੀ ਇੱਕ ਐਵੇਂ ਦੀ ਕੁੜੀ ਦੀ ਹੈ ਜਿਹਨੇ ਜਦੋਂ ਆਪਣਾ ਪਹਿਲਾ ਕਦਮ ਇਸ ਸ਼ਹਿਰ ਦੇ ਵਿੱਚ ਰੱਖਿਆ ਤਾਂ ਉਹਦੇ ਤੋਂ ਉਹਦੀ ਪਛਾਣ ਤੇ ਉਹਦੀ ਜ਼ਿੰਦਗੀ ਖੋਹ ਲਈ ਗਈ। ਅੱਜ ਦੀ ਕਹਾਣੀ ਹੈ ਪ੍ਰੀਤੀ ਰਾਠੀ ਦੀ, ਜਿਹਨੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਜ਼ਮੀਨ ਆਸਮਾਨ ਇੱਕ ਕਰ ਦਿੱਤਾ ਤੇ ਉਹਦੀ ਮਿਹਨਤ ਦਾ ਫਲ ਵੀ ਉਹਨੂੰ ਮਿਲਿਆ, ਪਰ ਇੱਕ ਝਟਕੇ 'ਚ ਇੱਕ ਸ਼ਖਸ ਨੇ ਉਹਦੇ ਤੋਂ ਇਹ ਸਭ ਕੁਝ ਖੋਹ ਲਿਆ। ਕੀ ਹੈ ਪ੍ਰੀਤੀ ਰਾਠੀ ਦੀ ਕਹਾਣੀ? ਚਲੋ ਤੁਹਾਨੂੰ ਸੁਣਾਉਂਦੇ ਹਾਂ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਤੁਹਾਨੂੰ ਰਿਕੁਐਸਟ ਆ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਰੂਰਤ ਆ। ਤੇ ਚਲੋ ਵੱਧਦੇ ਹਾਂ ਅੱਜ ਦੀ ਕਹਾਣੀ ਵੱਲ। ਇਹ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਮਈ ਦੋ ਹਜ਼ਾਰ ਤੇਰਾਂ ਦੀ ਸ਼ਾਮ ਤਿੰਨ ਵੱਜ ਕੇ ਚਾਲੀ ਮਿੰਟ ਤੇ ਦਿੱਲੀ ਦੇ ਹਜ਼ਰਤ ਨਿਜ਼ਾਮੂਦੀਨ ਰੇਲਵੇ ਸਟੇਸ਼ਨ ਤੇ ਇੱਕ ਟ੍ਰੇਨ ਨਿਕਲਦੀ ਹੈ ਮੁੰਬਈ ਨੂੰ। ਇਸ ਟ੍ਰੇਨ 'ਚ ਬੈਠੀ ਸੀਗੀ ਤੇਈ ਸਾਲਾਂ ਦੀ ਪ੍ਰੀਤੀ ਰਾਠੀ, ਜਿਹਨੂੰ ਮੁੰਬਈ ਦੇ ਇੱਕ ਆਰਮੀ ਹਸਪੀਟਲ 'ਚ ਨਰਸ ਦੀ ਨੌਕਰੀ ਮਿਲੀ ਸੀ। ਇਹ ਸਰਕਾਰੀ ਨੌਕਰੀ ਸੀ। ਪ੍ਰੀਤੀ ਨੇ ਇਸ ਐਗਜ਼ਾਮ ਨੂੰ ਪਾਸ ਕਰਨ ਦੇ ਲਈ ਜੀ ਤੋੜ ਮਿਹਨਤ ਕੀਤੀ ਸੀ। ਪ੍ਰੀਤੀ ਰਾਠੀ ਦੇ ਘਰ ਦੇ ਜਿਹੜੇ ਹਾਲਾਤ ਸੀਗੇ ਕੁਛ ਠੀਕ ਨਹੀਂ ਸੀਗੇ। ਉਹਨਾਂ ਨੂੰ ਫਾਈਨੈਂਸ਼ਲੀ ਬਹੁਤ ਪ੍ਰੋਬਲਮ ਸੀਗੀ ਤੇ ਇਸੇ ਲਈ ਉਹ ਆਪਣੇ ਮਾਪਿਓ ਦਾ ਸਹਾਰਾ ਬਣਨਾ ਚਾਹੁੰਦੀ ਸੀਗੀ। ਦਿੱਲੀ ਦੀ ਰਹਿਣ ਵਾਲੀ ਪ੍ਰੀਤੀ ਰਾਠੀ ਨੂੰ ਕੁਛ ਹਫ਼ਤੇ ਪਹਿਲਾਂ ਹੀ ਆਪਣਾ ਆਫਰ ਲੈਟਰ ਮਿਲਿਆ ਸੀਗਾ ਤੇ ਪ੍ਰੀਤੀ ਰਾਠੀ ਦਾ ਕੋਈ ਮੁੰਬਈ 'ਚ ਜਾਣਨ ਵਾਲਾ ਵੀ ਨਹੀਂ ਸੀ। ਇਸ ਲਈ ਉਹ ਹੱਥ 'ਚ ਲੈਟਰ ਤੇ ਅੱਖਾਂ 'ਚ ਲੱਖਾਂ ਸੁਪਨੇ ਤੇ ਉਮੀਦਾਂ ਲੈ ਕੇ ਉਸ ਟ੍ਰੇਨ 'ਤੇ ਰਵਾਨਾ ਹੋ ਜਾਂਦੀ ਹੈ। ਹੁਣ ਇੱਕ ਨਵੇਂ ਸ਼ਹਿਰ 'ਚ ਨਵੀਂ ਨੌਕਰੀ, ਪ੍ਰੀਤੀ ਬਹੁਤ ਜ਼ਿਆਦਾ ਨਰਵਸ ਸੀਗੀ ਤੇ ਉਸ ਤੋਂ ਜ਼ਿਆਦਾ ਉਹਨੂੰ ਖੁਸ਼ੀ ਵੀ ਸੀਗੀ, ਕਿਉਂਕਿ ਉਹ ਸੋਚ ਰਹੀ ਸੀ ਹੁਣ ਕਿ ਉਹ ਆਪਣੇ ਪਰਿਵਾਰ ਦੇ ਲਈ ਕੁਝ ਕਰੇਗੀ, ਉਹਨਾਂ ਦਾ ਸਹਾਰਾ ਬਣੇਗੀ। ਇਸ ਸਫ਼ਰ 'ਚ ਪ੍ਰੀਤੀ ਦੇ ਨਾਲ ਉਹਦੇ ਪਿਤਾ ਸੀਗੇ ਤੇ ਉਹਦੇ ਮਾਸੜ ਤੇ ਮਾਸੀ ਸੀਗੇ। ਅਗਲੀ ਸਵੇਰੇ ਯਾਨੀ ਦੋ ਮਈ ਨੂੰ ਸਵੇਰੇ ਸੱਤ ਵਜੇ ਜਿਹੜੀ ਟ੍ਰੇਨ ਆ ਉਹ ਮੁੰਬਈ ਦੇ ਬਾਂਦਰਾ ਸਟੇਸ਼ਨ ਤੇ ਪਹੁੰਚ ਜਾਂਦੀ ਹੈ। ਹੁਣ ਆਪਣੇ ਸਮਾਨ ਦੇ ਨਾਲ ਪ੍ਰੀਤੀ ਤੇ ਉਹਦੇ ਘਰ ਵਾਲੇ ਕੁਝ ਹਾਲੇ ਦਸ ਪੰਦਰਾਂ ਕਦਮ ਹੀ ਅੱਗੇ ਚੱਲੇ ਹੋਣਗੇ ਕਿ ਐਨੇ ਨੂੰ ਪ੍ਰੀਤੀ ਦੇ ਮੋਢੇ ਤੇ ਕਿਸੇ ਨੇ ਹੱਥ ਰੱਖਿਆ ਤੇ ਜਿਵੇਂ ਹੀ ਉਹ ਉਹਦੇ ਵੱਲ ਮੁੜੀ, ਉਸ ਤੋਂ ਬਾਅਦ ਉਹ ਚੀਕਣ ਲੱਗ ਗਈ। ਪ੍ਰੀਤੀ ਦੀਆਂ ਚੀਕਾਂ ਸੁਣ ਕੇ ਹੁਣ ਉਹਦੇ ਘਰ ਵਾਲੇ ਵੇਖਦੇ ਆ ਕਿ ਇਹਨੂੰ ਕੀ ਹੋਇਆ, ਪਰ ਇੰਨੇ ਨੂੰ ਉਹ ਸ਼ਖਸ ਜਿਹਨੇ ਉਹਦੇ ਮੋਢੇ ਤੇ ਹੱਥ ਰੱਖਿਆ ਸੀਗਾ ਉੱਥੋਂ ਭੱਜ ਜਾਂਦਾ ਆ ਤੇ ਪ੍ਰੀਤੀ ਦਰਦ ਦੇ ਮਾਰੇ ਚੀਕਾਂ ਮਾਰਦੀ ਹੋਈ ਜ਼ਮੀਨ ਤੇ ਡਿੱਗ ਜਾਂਦੀ ਹੈ। ਭੀੜ 'ਚ ਇੱਕ ਸ਼ਖਸ ਨਿਕਲ ਕੇ ਆਉਂਦਾ ਹੈ ਤੇ ਉਹ ਕਹਿੰਦਾ ਹੈ ਕਿ ਪ੍ਰੀਤੀ ਤੇ ਕਿਸੇ ਨੇ ਤੇਜ਼ਾਬ ਸੁੱਟਤਾ ਆ, ਕਿਉਂਕਿ ਕੁਛ ਜਿਹੜੀਆਂ ਛਿੱਟਾਂ ਸੀਗੀਆਂ ਉਹਦੇ ਹੱਥ 'ਤੇ ਵੀ ਪਈਆਂ ਸੀਗੀਆਂ। ਹੁਣ ਪ੍ਰੀਤੀ ਦੇ ਘਰ ਵਾਲੇ ਬਹੁਤ ਡਰ ਜਾਂਦੇ ਆ ਤੇ ਉਹਨੂੰ ਜਲਦੀ ਤੋਂ ਜਲਦੀ ਹਸਪੀਟਲ ਲੈ ਕੇ ਜਾਂਦੇ ਆ। ਤੇ ਦੂਜੇ ਪਾਸੇ ਦਿੱਲੀ 'ਚ ਪ੍ਰੀਤੀ ਦੀ ਮਾਂ ਤੇ ਉਹਦੇ ਭੈਣ ਭਰਾ ਸੀਗੇ, ਉਹ ਆਪਣੀ ਵੱਡੀ ਭੈਣ ਦੇ ਫੋਨ ਦਾ ਇੰਤਜ਼ਾਰ ਕਰ ਰਹੇ ਹੁੰਦੇ ਆ ਕਿ ਕਦੋਂ ਉੱਥੇ ਪਹੁੰਚ ਕੇ ਸਾਨੂੰ ਦੱਸੇਗੀ ਕਿ ਅਸੀਂ ਪਹੁੰਚ ਗਏ ਹਾਂ। ਪਰ ਇੱਧਰ ਮੁੰਬਈ ਦੇ ਵਿੱਚ ਹੁਣ ਪ੍ਰੀਤੀ ਤੋਂ ਕੁਛ ਹੀ ਸਕਿੰਟਾਂ 'ਚ ਉਹਦਾ ਸਭ ਕੁਝ ਖੋਹ ਲਿਆ ਜਾਂਦਾ ਆ। ਹੌਸਪੀਟਲ ਪਹੁੰਚਦਾ ਹੀ ਹੈ ਜਿਹੜਾ ਪ੍ਰੀਤੀ ਦਾ ਇਲਾਜ ਸ਼ੁਰੂ ਹੋ ਜਾਂਦਾ ਆ ਤੇ ਹੁਣ ਜਿਹੜੀ ਪੁਲਿਸ ਆ ਇਸ ਮਾਮਲੇ ਦੀ ਤਫਤੀਸ਼ ਦੇ ਵਿੱਚ ਜੁਟ ਜਾਂਦੀ ਹੈ। ਹੁਣ ਇੱਕ ਐਸਿਡ ਅਟੈਕ ਸੀਗਾ ਤੇ ਪੁਲਿਸ ਨੂੰ ਹੁਣ ਲੱਗ ਰਿਹਾ ਸੀਗਾ ਕਿ ਹੋਏ ਨਾ ਹੋਏ ਇੱਕ ਤਰਫਾ ਪਿਆਰ ਦਾ ਮਾਮਲਾ ਹੋ ਸਕਦਾ ਆ, ਕਿਉਂਕਿ ਇਸ ਕੇਸ ਤੋਂ ਪਹਿਲਾਂ ਤੇ ਇਸ ਕੇਸ ਤੋਂ ਬਾਅਦ 'ਚ ਜਿੰਨੇ ਵੀ ਪੁਲਿਸ ਦੇ ਕੋਲ ਐਸਿਡ ਅਟੈਕ ਦੇ ਨਾਲ ਜੁੜੇ ਮਾਮਲੇ ਆਏ ਸੀਗੇ, ਉਹ ਸਾਰੇ ਇੱਕ ਤਰਫਾ ਪਿਆਰ 'ਚ ਜਾਂ ਰਿਜੈਕਸ਼ਨ ਦੇ ਨਾਲ ਹੀ ਜੁੜੇ ਹੋਏ ਸੀਗੇ। ਤੇ ਹੁਣ ਮਾਮਲਾ ਸਾਹਮਣੇ ਆਉਂਦੇ ਹੀ ਪੁਲਿਸ ਹੈ ਜਿਹੜੀ ਉਹ ਪ੍ਰੀਤੀ ਦੇ ਪਿਤਾ ਤੋਂ ਹੈ ਜਿਹੜਾ ਪੁੱਛਤਾਛ ਕਰਦੀ ਹੈ ਤੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੀ ਹੈ ਕਿ ਕੀ ਕੋਈ ਐਵੇਂ ਦਾ ਲੜਕਾ ਸੀ ਜਿਹੜਾ ਪ੍ਰੀਤੀ ਦਾ ਕੋਈ ਦੋਸਤ ਜਾਂ ਫਿਰ ਉਹਦਾ ਕੋਈ ਜਾਣਨ ਵਾਲਾ ਕੋਈ ਸ਼ਖਸ ਜੋ ਪ੍ਰੀਤੀ ਦੇ ਹੁਣ ਜਿਹੜਾ ਪਿਤਾ ਆ ਉਹ ਉਹ ਕਹਿੰਦਾ ਹੈ ਕਿ ਪ੍ਰੀਤੀ ਦਾ ਧਿਆਨ ਜਿਹੜਾ ਸਾਰਾ ਫੋਕਸ ਸੀਗਾ ਉਹਦਾ ਸਿਰਫ ਉਹਦੀ ਸਟੱਡੀ ਵੱਲ ਸੀਗਾ, ਉਹ ਆਪਣੀ ਪੜ੍ਹਾਈ 'ਚ ਹੀ ਵਿਅਸਤ ਰਹਿਣ ਵਾਲੀ ਕੁੜੀ ਸੀਗੀ, ਉਹਦੇ ਅੰਦਰ ਜਜ਼ਬਾ ਸੀਗਾ ਕੁਛ ਕਰਨ ਦਾ। ਉਹ ਆਪ ਉਹ ਦੱਸਦੇ ਹੈ ਕਿ ਉਹਨਾਂ ਲਈ ਕੁਛ ਕਰਨਾ ਚਾਹੁੰਦੀ ਸੀਗੀ, ਉਹ ਕਹਿੰਦੀ ਸੀਗੀ ਕਿ ਮੈਂ ਤੁਹਾਡਾ ਸਹਾਰਾ ਬਣਨਾ ਚਾਹੁੰਦੀ ਹਾਂ ਪਿਤਾ ਜੀ। ਤਾਂ ਹੁਣ ਜਦੋਂ ਪੁਲਿਸ ਨੂੰ ਪ੍ਰੀਤੀ ਦੇ ਪਿਤਾ ਸੀਗੇ ਜਿਹੜੇ ਐਵੇਂ ਦੀ ਕਿਸੇ ਵੀ ਚੀਜ਼ ਤੋਂ ਮਨਾ ਕਰ ਦਿੰਦੇ ਆ। ਤਾਂ ਹੁਣ ਇੱਥੇ ਇੱਕ ਗੱਲ ਸੋਚਣ ਵਾਲੀ ਹੈ, ਇੱਕ ਪਿਤਾ ਜਿਹੜਾ ਆਪਣੀ ਧੀ ਨੂੰ ਉਹਦੇ ਸੁਪਨਿਆਂ ਦੇ ਸ਼ਹਿਰ ਛੱਡਣ ਆਇਆ ਹੋਏ, ਉਹ ਇੱਕ ਅਣਜਾਣ ਸ਼ਹਿਰ 'ਚ ਹੌਸਪੀਟਲ 'ਚ ਬੈਠਾ ਆ ਆਪਣੀ ਧੀ ਨੂੰ ਐਵੇਂ ਦੀ ਹਾਲਤ 'ਚ ਲੈ ਕੇ, ਉਸ ਪਿਤਾ 'ਤੇ ਕੀ ਬੀਤ ਰਹੀ ਹੋਏਗੀ। ਪਰ ਇਹਦੇ ਤੋਂ ਉਲਟ ਉਹ ਆਪਣੇ ਪੁਲਿਸ ਨੂੰ ਹਰ ਇੱਕ ਚੀਜ਼ ਦੱਸਣ ਦੀ ਕੋਸ਼ਿਸ਼ ਕਰ ਰਿਹਾ ਆ ਜੋ ਉਹਨੂੰ ਪਤਾ ਆ ਉਸ ਟਾਈਮ। ਪਰ ਇੱਥੇ ਕਿਸੇ ਸਿਰਫਿਰੇ ਆਸ਼ਿਕ ਦਾ ਐਂਗਲ ਨਿਕਲ ਕੇ ਸਾਹਮਣੇ ਨਹੀਂ ਆਉਂਦਾ। ਹੁਣ ਪੁਲਿਸ ਇਸ ਥਿਉਰੀ 'ਤੇ ਕੰਮ ਕਰਦੇ ਰਹਿਣ ਦੀ ਸੋਚਦੀ ਹੈ, ਕਿਉਂਕਿ ਕਿਸੇ ਅਣਜਾਣ ਲੜਕੀ ਨੂੰ ਕੋਈ ਸ਼ਖਸ ਐਵੇਂ ਹੀ ਹਮਲਾ ਨਹੀਂ ਕਰੇਗਾ ਉਹਦੇ 'ਤੇ। ਪੁਲਿਸ ਨੂੰ ਹਾਲੇ ਵੀ ਕਿਤੇ ਨਾ ਕਿਤੇ ਡਾਊਟ ਸੀਗਾ ਕਿ ਐਵੇਂ ਦਾ ਹੀ ਐਂਗਲ ਆ। ਹੁਣ ਪੁਲਿਸ ਕੀ ਕਰਦੀ ਹੈ, ਉਹ ਰੇਲਵੇ ਸਟੇਸ਼ਨ 'ਤੇ ਜਾ ਕੇ ਉੱਥੋਂ ਦੇ ਜਿਹੜੇ ਸੀ ਸੀ ਟੀ ਵੀ ਕੈਮਰੇ ਸੀਗੇ ਉਹਨਾਂ ਨੂੰ ਹੈ ਜਿਹੜਾ ਉਹ ਚੈੱਕ ਕਰਦੀ ਹੈ ਤੇ ਉੱਥੋਂ ਸੀ ਸੀ ਟੀ ਵੀ ਫੁਟੇਜ ਕਢਵਾਈਆਂ ਜਾਂਦੀਆਂ ਆ। ਤੇ ਹੁਣ ਜਿਹੜਾ ਪੁਲਿਸ ਦੇ ਕੋਲ ਇੱਕ ਫੋਟੋ ਉਹਨਾਂ ਦੇ ਹੱਥ ਲੱਗਦੀ ਹੈ, ਪਰ ਇਹਦਾ ਕੋਈ ਫਾਇਦਾ ਨਹੀਂ ਸੀ, ਕਿਉਂਕਿ ਜਿਹੜੀ ਉਹ ਸ਼ਖਸ ਦੀ ਫੋਟੋ ਸੀਗੀ ਨਾ, ਉਹਦੇ ਵਿੱਚ ਉਹਨੇ ਆਪਣਾ ਮੂੰਹ ਸੀਗਾ ਜਿਹੜਾ ਕੱਪੜੇ ਦੇ ਨਾਲ ਢੱਕਿਆ ਹੋਇਆ ਸੀ। ਤੇ ਪੁਲਿਸ ਦੇ ਹੱਥ ਬਸ ਇੱਕ ਹੀ ਤਸਵੀਰ ਲੱਗਦੀ ਹੈ, ਕਿਉਂਕਿ ਬਾਕੀ ਜਿੰਨੇ ਵੀ ਕੈਮਰੇ ਸੀਗੇ ਇਹ ਸ਼ਖਸ ਉਹਦੇ ਵਿੱਚ ਕਿਤੇ ਵੀ ਕੈਪਚਰ ਨਹੀਂ ਸੀ ਹੋਇਆ। ਛਾਣਬੀਨ ਜਾਰੀ ਸੀਗੀ ਪੁਲਿਸ ਦੀ। ਉਧਰ ਦੂਜੇ ਪਾਸੇ ਦਿੱਲੀ 'ਚ ਬੈਠੇ ਪ੍ਰੀਤੀ ਦੇ ਪਰਿਵਾਰ ਵਾਲਿਆਂ ਨੂੰ ਨਿਊਜ਼ ਚੈਨਲ ਰਾਹੀਂ ਪਤਾ ਚੱਲਿਆ ਕਿ ਉਹਨਾਂ ਦੀ ਧੀ ਦੇ ਨਾਲ ਕੀ ਹੋਇਆ ਆ। ਉਹ ਬੁਰੀ ਤਰ੍ਹਾਂ ਟੁੱਟ ਗਏ ਸੀਗੇ। ਤੇ ਇੱਧਰ ਮੁੰਬਈ 'ਚ ਪਤਾ ਚੱਲਦਾ ਆ ਕਿ ਜਿਹੜਾ ਪ੍ਰੀਤੀ ਦਾ ਸਰੀਰ ਆ, ਕਰੀਬ ਵੀਹ ਪਰਸੈਂਟ ਜਲ ਗਿਆ ਆ ਤੇ ਉਹਦੀ ਇੱਕ ਅੱਖ ਵੀ ਬੁਰੀ ਤਰ੍ਹਾਂ ਖਰਾਬ ਹੋ ਗਈ ਹੈ। ਡਾਕਟਰਸ ਦਾ ਕਹਿਣਾ ਸੀ ਕਿਉਂਕਿ ਉਹਨੇ ਗਲਤੀ ਦੇ ਨਾਲ ਜਿਹੜਾ ਤੇਜ਼ਾਬ ਉਸ ਸ਼ਖਸ ਨੇ ਪ੍ਰੀਤੀ ਦੇ ਉੱਤੇ ਪਾਇਆ ਸੀਗਾ, ਉਹ ਪ੍ਰੀਤੀ ਦੇ ਕੁਝ ਅੰਦਰ ਚਲਾ ਗਿਆ ਸੀਗਾ ਉਹ ਤੇਜ਼ਾਬ, ਜਿਹਦੇ ਨਾਲ ਪ੍ਰੀਤੀ ਦੇ ਅੰਦਰ ਗਲਾ ਤੇ ਉਹਦੇ ਜਿਹੜੇ ਲੰਗਸ ਆ ਉਹ ਬੁਰੀ ਤਰ੍ਹਾਂ ਨਾਲ ਖਰਾਬ ਹੋ ਗਏ ਸੀਗੇ। ਹੁਣ ਦਿੱਲੀ 'ਚ ਖਬਰ ਮਿਲਦੇ ਹੀ ਪ੍ਰੀਤੀ ਦੀ ਮਾਂ ਤੇ ਉਹਦੇ ਭੈਣ ਭਰਾ ਬੰਬਈ ਪਹੁੰਚ ਜਾਂਦੇ ਆ। ਪੁਲਿਸ ਨੂੰ ਕਿਤੇ ਵੀ ਕੋਈ ਲੀਡ ਨਹੀਂ ਸੀ ਮਿਲ ਰਹੀ। ਪ੍ਰੀਤੀ ਦਾ ਫੋਨ ਵੀ ਸਾਰਾ ਚੈੱਕ ਕੀਤਾ ਪੁਲਿਸ ਨੇ, ਪਰ ਪੁਲਿਸ ਦੇ ਹੱਥ ਕੁਝ ਨਹੀਂ ਲੱਗਿਆ। ਉਹਦੇ ਦਿੱਲੀ 'ਚ ਉਹਦੇ ਜਿੰਨੇ ਵੀ ਦੋਸਤ ਸੀਗੇ, ਉਹਦੇ ਪੜੋਸੀ ਸੀਗੇ, ਸਾਰਿਆਂ ਤੋਂ ਪੁੱਛਤਾਛ ਕੀਤੀ ਜਾ ਚੁੱਕੀ ਸੀਗੀ, ਪਰ ਪੁਲਿਸ ਦੇ ਹੱਥ ਹਾਲੇ ਵੀ ਖਾਲੀ ਦੇ ਖਾਲੀ ਸੀਗੇ। ਹੁਣ ਕੇਸ ਅੱਗੇ ਵੱਧ ਸਕੇ, ਹੁਣ ਉਹਦੇ ਲਈ ਆਖਰੀ ਰਸਤਾ ਪੁਲਿਸ ਕੋਲ ਇਹੀ ਸੀਗਾ ਕਿ ਪ੍ਰੀਤੀ ਅਗਰ ਖੁਦ ਦੱਸੇ, ਤੇ ਪ੍ਰੀਤੀ ਹਾਲੇ ਗੱਲ ਕਰਨ ਦੀ ਹਾਲਤ ਵਿੱਚ ਨਹੀਂ ਸੀ। ਤਾਂ ਹੁਣ ਕੀ ਹੁੰਦਾ ਆ, ਪੁਲਿਸ ਹੈ ਜਿਹੜੀ ਹਸਪੀਟਲ ਪਹੁੰਚਦੀ ਹੈ। ਹੁਣ ਪੁਲਿਸ ਦੇ ਕੋਲ ਸੀਸੀਟੀਵੀ ਫੁਟੇਜ ਸੀਗੀਆਂ ਬਸ। ਹੁਣ ਇਸ ਦੇ ਨਾਲ ਹੀ ਉਸ ਸ਼ਖਸ ਦਾ ਜਿਹੜਾ ਇੱਕ ਰਫ ਸਕੈਚ ਤਿਆਰ ਕਰਵਾਇਆ ਜਾਂਦਾ ਆ। ਹੁਣ ਪ੍ਰੀਤੀ ਬੋਲ ਤਾਂ ਨਹੀਂ ਸੀ ਸਕਦੀ, ਪਰ ਉਹ ਲਿਖ ਤਾਂ ਸਕਦੀ ਸੀਗੀ। ਹੁਣ ਪੁਲਿਸ ਨੇ ਇਹ ਜਿਹੜਾ ਸਕੈਚ ਸੀਗਾ ਉਹ ਪ੍ਰੀਤੀ ਨੂੰ ਵਿਖਾਇਆ ਤੇ ਪ੍ਰੀਤੀ ਨੇ ਉਸ ਸਕੈਚ ਨੂੰ ਵੇਖ ਕੇ ਤਿੰਨ ਲੜਕਿਆਂ ਦੇ ਨਾਮ ਸੀਗੇ ਜਿਹੜੇ ਉਹ ਪੁਲਿਸ ਨੂੰ ਦੱਸੇ ਜਿਨ੍ਹਾਂ ਤੇ ਉਹਨੂੰ ਸ਼ੱਕ ਸੀਗਾ। ਇਹਨਾਂ 'ਚ ਇੱਕ ਲੜਕਾ ਸੀਗਾ, ਉਹ ਤੇ ਉਹਨਾਂ ਦਾ ਗਵਾਂਢੀ ਸੀਗਾ ਅੰਕੁਰ ਪਵਾਰ, ਤੇ ਇੱਕ ਉਹਦਾ ਦੋਸਤ ਸੀਗਾ ਜਿਹਦਾ ਨਾਮ ਸੀਗਾ ਪਵਨ, ਤੇ ਜਿਹਦਾ ਪ੍ਰਪੋਜ਼ਲ ਵੀ ਹਾਲ ਫਿਲਹਾਲ 'ਚ ਉਹਨੇ ਕਿਤੇ ਠੁਕਰਾਇਆ ਹੋਣਾ ਆ, ਉਹ ਨਹੀਂ ਸੀ ਉਹਦੇ ਨਾਲ ਰਿਲੇਸ਼ਨ 'ਚ ਆਉਣਾ ਚਾਹੁੰਦੀ। ਤੇ ਇੱਕ ਉਹਦੀ ਫਰੈਂਡ ਸੀਗੀ, ਉਹਦਾ ਬॉयਫਰੈਂਡ ਸੀਗਾ। ਹੁਣ ਪੁਲਿਸ ਨੇ ਅੰਕੁਰ ਤੋਂ ਵੀ ਇਹ ਜਿਹੜੀ ਪੁੱਛਤਾਛ ਸ਼ੁਰੂ ਕੀਤੀ, ਉਹਨੇ ਦੱਸਿਆ ਕਿ ਜਿਸ ਦਿਨ ਇਹ ਵਾਰਦਾਤ ਹੋਈ ਸੀ ਉਹ ਇੰਟਰਵਿਊ ਲਈ ਗਿਆ ਹੋਇਆ ਸੀਗਾ। ਤੇ ਜਦੋਂ ਹੁਣ ਜਿਹੜਾ ਦੂਸਰਾ ਲੜਕਾ ਸੀਗਾ, ਉਹਦੀ ਫਰੈਂਡ ਦਾ ਬॉयਫਰੈਂਡ, ਉਹ ਉਹਦੇ ਤੋਂ ਜਦੋਂ ਪੁੱਛਤਾਛ ਕੀਤੀ ਤਾਂ ਉਹਨੇ ਵੀ ਕਿਹਾ ਕਿ ਉਹ ਸੈਮੀਨਾਰ 'ਚ ਗਿਆ ਹੋਇਆ ਸੀ। ਤੀਸਰਾ ਬਚਿਆ ਪ੍ਰੀਤੀ ਦਾ ਦੋਸਤ ਪਵਨ। ਪਵਨ ਤੇ ਪ੍ਰੀਤੀ ਦੀ ਫੈਮਿਲੀ ਇੱਕ ਦੂਸਰੇ ਨੂੰ ਜਾਣਦੀ ਸੀਗੀ। ਤਾਂ ਹੁਣ ਜਿਵੇਂ ਹੀ ਪੁਲਿਸ ਆ ਜਿਹੜੀ ਉਹ ਪਵਨ ਨੂੰ ਕਸਟਡੀ 'ਚ ਲੈਣ ਦੀ ਗੱਲ ਕਰਦੀ ਹੈ, ਤੇ ਜਦੋਂ ਪ੍ਰੀਤੀ ਦੇ ਘਰ ਵਾਲਿਆਂ ਨੂੰ ਪਤਾ ਚੱਲਦਾ ਹੈ, ਉਹ ਖੁਦ ਕਹਿੰਦੇ ਆ ਕਿ ਐਵੇਂ ਤਾਂ ਹੋ ਹੀ ਨਹੀਂ ਸਕਦਾ, ਸ਼ਾਇਦ ਪੁਲਿਸ ਤੋਂ ਕਿਤੇ ਨਾ ਕਿਤੇ ਕੋਈ ਗਲਤੀ ਹੋਈ ਹੈ। ਹੁਣ ਕੇਸ ਦੀ ਜਾਂਚ ਹੈ ਜਿਹੜੀ ਉਹ ਅੱਗੇ ਵੱਧਦੀ ਹੈ, ਪਰ ਇੱਥੇ ਕੀ ਹੁੰਦਾ, ਪ੍ਰੀਤੀ ਦੀ ਹਾਲਤ ਦਿਨੋਂ ਦਿਨ ਖਰਾਬ ਹੁੰਦੀ ਜਾਂਦੀ ਹੈ। ਪ੍ਰੀਤੀ ਤੇ ਹੋਏ ਇਸ ਹਮਲੇ ਤੋਂ ਇੱਕ ਮਹੀਨੇ ਬਾਅਦ ਯਾਨੀ ਇੱਕ ਜੂਨ ਦੋ ਹਜ਼ਾਰ ਤੇਰਾਂ ਨੂੰ ਪ੍ਰੀਤੀ ਹੈ ਜਿਹੜੀ ਉਹ ਦਮ ਤੋੜ ਦਿੰਦੀ ਹੈ। ਉਹਦੀ ਸੁਪਨੇ, ਉਹਦੀ ਪਛਾਣ, ਸਾਰਿਆਂ ਤੇ ਉਸ ਸ਼ਖਸ ਨੇ ਹੈ ਜਿਹੜਾ ਤੇਜ਼ਾਬ ਸੁੱਟਤਾ।
ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਜਿਹੜਾ ਆ ਡਾਕਟਰਸ ਆ ਉਹ ਉਹਨੂੰ ਨਹੀਂ ਬਚਾ ਸਕੇ। ਹੁਣ ਪੁਲਿਸ ਹੈ ਜਿਹੜੀ ਇਨਵੈਸਟੀਗੇਸ਼ਨ ਤੇਜ਼ ਕਰਦੀ ਹੈ, ਕਿਉਂਕਿ ਹੁਣ ਉਹਨਾਂ ਤੇ ਵੀ ਕਿਤੇ ਨਾ ਕਿਤੇ ਪ੍ਰੈਸ਼ਰ ਵੱਧ ਰਿਹਾ ਸੀਗਾ। ਪਵਨ ਹਿਰਾਸਤ 'ਚ ਸੀ, ਪਰ ਉਹਦੇ ਖਿਲਾਫ ਇੱਕ ਵੀ ਸਬੂਤ ਹੈ ਜਿਹੜਾ ਉਹ ਪੁਲਿਸ ਨੂੰ ਨਹੀਂ ਮਿਲਦਾ। ਹੁਣ ਪੁਲਿਸ ਹੈ ਜਿਹੜੀ ਉਹ ਨਵੇਂ ਸਿਰੇ ਤੋਂ ਜਾਂਚ ਕਰਨੀ ਸ਼ੁਰੂ ਕਰਦੀ ਹੈ। ਇੱਕ ਵਾਰ ਫਿਰ ਬਾਕੀ ਜਿਹੜੇ ਦੋ ਲੜਕੇ ਸੀਗੇ, ਉਹਨਾਂ ਤੋਂ ਪੁੱਛਤਾਛ ਕੀਤੀ ਜਾਂਦੀ ਹੈ। ਇਸੇ ਵਿੱਚ ਹੀ ਇਹ ਜਿਹੜਾ ਮਾਮਲਾ ਆ ਉਹ ਕ੍ਰਾਈਮ ਬ੍ਰਾਂਚ ਨੂੰ ਜਿਹੜਾ ਉਹ ਟਰਾਂਸਫਰ ਕਰ ਦਿੱਤਾ ਜਾਂਦਾ ਆ। ਕ੍ਰਾਈਮ ਬ੍ਰਾਂਚ ਨੇ ਜਦੋਂ ਜਾਂਚ ਸ਼ੁਰੂ ਕੀਤੀ ਤਾਂ ਸ਼ੁਰੂਆਤ 'ਚ ਕਈ ਐਂਗਲ ਆ ਜਿਹੜੇ ਉਹ ਨਿਕਲ ਕੇ ਸਾਹਮਣੇ ਆਏ ਕਿ ਐਵੇਂ ਹੋ ਸਕਦਾ ਆ ਕਿ ਪ੍ਰੀਤੀ ਨੂੰ ਕੋਈ ਹੋਰ ਕੁੜੀ ਸਮਝ ਕੇ ਗਲਤੀ ਦੇ ਨਾਲ ਉਹਦੇ ਉੱਤੇ ਤੇਜ਼ਾਬ ਪਾ ਦਿੱਤਾ ਹੋਏ, ਇਹ ਹਮਲਾ ਉਸ ਦੇ ਉੱਤੇ ਹੋਇਆ ਹੋਏ। ਤਾਂ ਹੁਣ ਕ੍ਰਾਈਮ ਬ੍ਰਾਂਚ ਕੀ ਕਰਦੀ ਹੈ, ਜਿਸ ਦਿਨ ਇਹ ਘਟਨਾ ਹੋਈ ਸੀ ਉਸ ਦੇ ਦਿਨ ਟ੍ਰੇਨ 'ਚ ਸਫ਼ਰ ਕਰਨ ਵਾਲੇ ਸਾਰੇ ਲੋਕਾਂ ਦੀ ਲਿਸਟ ਉਹ ਕੱਢਦੀ ਹੈ ਤੇ ਕਈ ਲੋਕਾਂ ਤੋਂ ਪੁੱਛਤਾਛ ਵੀ ਕੀਤੀ ਜਾਂਦੀ ਹੈ, ਪਰ ਉਹਨਾਂ ਨੂੰ ਕਿਤੇ ਵੀ ਕੋਈ ਲੀਡ ਜਾਂ ਕੋਈ ਸੁਰਾਗ ਹੈ ਜਿਹੜਾ ਉਹ ਕ੍ਰਾਈਮ ਬ੍ਰਾਂਚ ਨੂੰ ਨਹੀਂ ਮਿਲਦਾ। ਫਿਰ ਪ੍ਰੀਤੀ ਦੇ ਘਰ ਵਾਲਿਆਂ ਤੋਂ ਜਦੋਂ ਕ੍ਰਾਈਮ ਬ੍ਰਾਂਚ ਪੁੱਛਤਾਛ ਕਰਦੀ ਹੈ ਕਿ ਪ੍ਰੀਤੀ ਦੀ ਜੁਆਇਨਿੰਗ 'ਚ ਦਸ ਪੰਦਰਾਂ ਦਿਨ ਦਾ ਟਾਈਮ ਸੀ, ਹੁਣ ਉਹਨਾਂ ਦੇ ਇਸ ਪੂਰੇ ਟਰੈਵਲ ਪਲਾਨ ਦੇ ਬਾਰੇ ਆਖਿਰਕਾਰ ਕਿਸ ਕਿਸ ਨੂੰ ਪਤਾ ਸੀ? ਤਾਂ ਹੁਣ ਘਰ ਵਾਲੇ ਦੱਸਦੇ ਹੈ ਕਿ ਪਵਨ ਯਾਨੀ ਪ੍ਰੀਤੀ ਦਾ ਦੋਸਤ ਤੇ ਉਹਦੇ ਦੋਸਤ ਦਾ ਜਿਹੜਾ ਬॉयਫ੍ਰੈਂਡ ਆ, ਇਹਨਾਂ ਸਭ ਨੂੰ ਕੁਝ ਵੀ ਪਤਾ ਨਹੀਂ ਹੋ ਸਕਦਾ, ਇਹ ਤਾਂ ਨਾਮੁਮਕਿਨ ਆ। ਪਰ ਹਾਂ, ਉਹਨਾਂ ਦੇ ਜਿਹੜੇ ਗੁਆਂਢੀ ਆ ਉਹਨਾਂ ਨੂੰ ਸਭ ਕੁਝ ਪਤਾ ਆ। ਇਹ ਗੁਆਂਢੀ ਕੋਈ ਹੋਰ ਨਹੀਂ ਬਲਕਿ ਜਿਹਦੇ ਤੇ ਪ੍ਰੀਤੀ ਨੇ ਸ਼ੱਕ ਜਤਾਇਆ ਸੀਗਾ, ਅੰਕੁਰ ਤੇ ਉਹਦੇ ਘਰ ਵਾਲੇ ਇਹੀ ਸੀਗੇ। ਹੁਣ ਕੀ ਹੁੰਦਾ ਹੈ, ਦੋਵੇਂ ਪਰਿਵਾਰ ਸੀਗੇ ਜਿਹੜੇ ਆਪਸ 'ਚ ਮਿਲ ਜੁਲ ਕੇ ਰਹਿੰਦੇ ਸੀਗੇ, ਇਸ ਲਈ ਪ੍ਰੀਤੀ ਦੇ ਘਰ ਵਾਲਿਆਂ ਨੂੰ ਉੱਤੇ ਕੋਈ ਸ਼ੱਕ ਨਹੀਂ ਸੀ, ਕਿਉਂਕਿ ਦੋਵਾਂ ਪਰਿਵਾਰਾਂ ਦਾ ਆਪਸ 'ਚ ਬਹੁਤ ਆਣਾ ਜਾਣਾ ਸੀਗਾ ਇੱਕ ਦੂਜੇ ਦੇ ਘਰ 'ਚ, ਤੇ ਜ਼ਿਆਦਾਤਰ ਇੱਕ ਦੂਸਰੇ ਦੇ ਘਰ ਦੀਆਂ ਗੱਲਾਂ ਸਾਰੀਆਂ ਇਹਨਾਂ ਨੂੰ ਪਤਾ ਹੀ ਹੁੰਦੀਆਂ ਸੀਗੀਆਂ। ਹੁਣ ਪੁਲਿਸ ਨੇ ਜਿਹੜਾ ਕੀ ਕੀਤਾ ਸੀਗਾ, ਬਾਕੀ ਦੋ ਲੜਕਿਆਂ ਤੋਂ ਤਾਂ ਪੁੱਛਤਾਛ ਉਹ ਕਰ ਚੁੱਕੀ ਸੀਗੀ ਜਿਨ੍ਹਾਂ ਦੇ ਪ੍ਰੀਤੀ ਨੇ ਨਾਮ ਲਿਖੇ ਸੀਗੇ, ਪਰ ਇਹ ਲੜਕਾ ਜਿਹੜਾ ਅੰਕੁਰ ਸੀਗਾ ਇਹ ਤੋਂ ਸਹੀ ਤਰੀਕੇ ਦੇ ਨਾਲ ਉਹਨਾਂ ਨੇ ਪੁੱਛਤਾਛ ਨਹੀਂ ਸੀ ਕੀਤੀ, ਤੇ ਕਿਉਂਕਿ ਉਹਨੇ ਪਹਿਲਾਂ ਦੱਸਿਆ ਸੀਗਾ ਕਿ ਉਹ ਇੰਟਰਵਿਊ ਲਈ ਗਿਆ ਸੀਗਾ, ਤਾਂ ਉਹਨੂੰ ਛੱਡ ਦਿੱਤਾ ਗਿਆ। ਹੁਣ ਕ੍ਰਾਈਮ ਬ੍ਰਾਂਚ ਕੀ ਕਰਦੀ ਹੈ, ਅੰਕੁਰ ਨੂੰ ਫਿਰ ਤੋਂ ਹਿਰਾਸਤ 'ਚ ਲੈਂਦੀ ਹੈ ਤੇ ਹੁਣ ਉਹਦਾ ਪੂਰੀ ਤਰ੍ਹਾਂ ਉਹ ਇੰਟਰਵਿਊ ਲੈਂਦੇ ਆ ਕਿ ਕਿਸ ਦਿਨ ਤੂੰ ਸ਼ਹਿਰ ਤੋਂ ਬਾਹਰ ਗਿਆ। ਪੁਲਿਸ ਨੇ ਉਹ ਤੋਂ ਸਾਰੀਆਂ ਜਿਹੜੀ ਜਿਹੜੀ ਉਹਨੇ ਥਾਂ ਦੱਸੀਆਂ ਸੀਗੀਆਂ, ਸਾਰੀਆਂ ਪੁਲਿਸ ਨੇ ਜਿਹੜੀਆਂ ਉਹ ਕ੍ਰੋਸ ਚੈੱਕ ਕੀਤੀਆਂ ਕ੍ਰਾਈਮ ਬ੍ਰਾਂਚ ਨੇ। ਹੁਣ ਇੱਥੇ ਕੀ ਹੁੰਦਾ ਆ, ਜਿੰਨੀਆਂ ਵੀ ਕੰਪਨੀਆਂ ਦੇ ਨਾਮ ਉਸ ਅੰਕੁਰ ਨੇ ਲਏ ਸੀਗੇ, ਜਦੋਂ ਪੁਲਿਸ ਨੇ ਉੱਥੇ ਫੋਨ ਕਰਕੇ ਪੁੱਛਿਆ ਤਾਂ ਉਹਨਾਂ ਸਾਰਿਆਂ ਦਾ ਇੱਕ ਹੀ ਜਵਾਬ ਸੀਗਾ ਕਿ ਇਸ ਨਾਮ ਦਾ ਕੋਈ ਵੀ ਲੜਕਾ ਸਾਡੇ ਇੱਥੇ ਇੰਟਰਵਿਊ ਦੇਣ ਨਹੀਂ ਆਇਆ।
ਤੇ ਇੱਥੇ ਇੱਕ ਹੋਰ ਅਜੀਬ ਚੀਜ਼ ਸੀਗੀ ਕਿ ਪਵਨ ਦੇ ਹੱਥ 'ਤੇ ਵੀ ਜਲੇ ਦੇ ਕੁਛ ਨਿਸ਼ਾਨ ਸੀਗੇ। ਇਹ ਨਿਸ਼ਾਨ ਜਿੱਦਾਂ ਆਮ ਸੱਟ ਲੱਗਦੀ ਹੈ ਹੱਥ 'ਤੇ, ਇੱਦਾਂ ਦੇ ਨਹੀਂ ਸੀਗੇ ਇਹ ਨਿਸ਼ ਬਲਕਿ ਇਹ ਨਿਸ਼ਾਨ ਜਿਵੇਂ ਥੋੜ੍ਹੇ ਥੋੜ੍ਹੇ ਐਸਿਡ ਦੇ ਲੱਗ ਰਹੇ ਸੀਗੇ ਕ੍ਰਾਈਮ ਬ੍ਰਾਂਚ ਨੂੰ। ਹੁਣ ਕ੍ਰਾਈਮ ਬ੍ਰਾਂਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਪੁੱਛਤਾਛ ਕਰਦੀ ਹੈ ਕਿ ਇਹ ਨਿਸ਼ਾਨ ਕਿਵੇਂ ਆਏ ਤੇ ਇੰਟਰਵਿਊ ਲਈ ਤੂੰ ਝੂਠ ਕਿਉਂ ਕਿਹਾ? ਅਸੀਂ ਉਹ ਤੋਂ ਪੁੱਛਿਆ ਆ, ਉਹ ਕਹਿੰਦੇ ਕਿ ਇੱਥੇ ਕੋਈ ਸ਼ਖਸ ਨਹੀਂ ਆਇਆ। ਤਾਂ ਹੁਣ ਇਹ ਜਦੋਂ ਸਾਰੀਆਂ ਚੀਜ਼ਾਂ ਉਹਦੇ ਸਾਹਮਣੇ ਵਾਰ-ਵਾਰ ਆ ਜਿਹੜਾ ਕ੍ਰਾਈਮ ਬ੍ਰਾਂਚ ਜਿਹੜੀ ਰਿਪੀਟ ਕਰਦੀ ਹੈ, ਤਾਂ ਹੁਣ ਉਹ ਮੰਨ ਜਾਂਦਾ ਆ। ਤਾਂ ਹੁਣ ਉਹਦਾ ਪਰਦਾਫਾਸ਼ ਇੱਥੇ ਹੋ ਜਾਂਦਾ ਆ। ਹੁਣ ਦੋਵਾਂ ਪਰਿਵਾਰਾਂ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਐਵੇਂ ਕਿਉਂ ਹੋਇਆ, ਕਿਉਂਕਿ ਇਹ ਜਿਹੜਾ ਅੰਕੁਰ ਸੀਗਾ, ਇਹ ਤਾਂ ਪ੍ਰੀਤੀ ਦੇ ਨਾਲ ਗੱਲ ਤੱਕ ਨਹੀਂ ਸੀ ਕਰਦਾ। ਤੇ ਇਹਦਾ ਜਵਾਬ ਹੁਣ ਹੋਰ ਤਾਂ ਕੋਈ ਨਹੀਂ ਸੀ ਦੇ ਸਕਦਾ, ਹੁਣ ਇਹ ਤਾਂ ਅੰਕੁਰ ਹੀ ਦੇ ਸਕਦਾ ਸੀਗਾ ਕਿ ਉਹਨੇ ਐਵੇਂ ਕਿਉਂ ਕੀਤਾ। ਤਾਂ ਹੁਣ ਪੁੱਛਤਾਛ ਸ਼ੁਰੂ ਹੁੰਦੀ ਹੈ। ਤਾਂ ਹੁਣ ਉਹ ਦੱਸਦਾ ਆ ਕਿ ਉਹਦੇ ਘਰ 'ਚ ਹਰ ਟਾਈਮ ਉਹਦੀ ਜਿਹੜੀ ਕੰਪੈਰੀਜ਼ਨ ਆ, ਉਹਦੀ ਜਿਹੜੀ ਤੁਲਨਾ ਆ, ਉਹ ਪ੍ਰੀਤੀ ਦੇ ਨਾਲ ਹੁੰਦੀ। ਉਹ ਦੱਸਦਾ ਆ ਕਿ ਮੈਂ ਇਸ ਚੀਜ਼ ਤੋਂ ਤੰਗ ਆ ਚੁੱਕਿਆ ਸੀਗਾ। ਕਹਿੰਦਾ ਬਚਪਨ ਤੋਂ ਲੈ ਕੇ ਵੱਡੇ ਹੋਣ ਤੱਕ ਮੇਰੇ ਮਾਤਾ ਪਿਤਾ ਸੀਗੇ ਜਿਹੜੇ ਮੈਨੂੰ ਆਹੀ ਤਾਨਾ ਮਾਰਦੇ ਸੀਗੇ ਕਿ ਉਹ ਤੇਰੇ ਤੋਂ ਅੱਗੇ ਹੈ ਤੇ ਤੂੰ ਪਿੱਛੇ ਹੈ, ਉਹ ਜ਼ਿਆਦਾ ਮਿਹਨਤ ਕਰਦੀ ਹੈ, ਤੂੰ ਮਿਹਨਤ ਨਹੀਂ ਕਰਦਾ। ਇੱਥੇ ਅੰਕੁਰ ਕਹਿੰਦਾ ਆ ਕਿ ਮੈਂ ਵੀ ਓਨੀ ਹੀ ਮਿਹਨਤ ਕਰਦਾ ਸੀਗਾ, ਪਰ ਕਾਮਯਾਬੀ ਸਿਰਫ ਪ੍ਰੀਤੀ ਨੂੰ ਹੀ ਮਿਲਦੀ ਸੀ। ਹੌਲੀ ਹੌਲੀ ਉਹ ਦੱਸਦਾ ਆ ਕਿ ਪ੍ਰੀਤੀ ਨੂੰ ਵੇਖ ਕੇ ਉਹਨੂੰ ਜਲਨ ਹੋਣੀ ਸ਼ੁਰੂ ਹੋ ਗਈ ਤੇ ਉਹਦੀ ਤਰੱਕੀ ਤੇ ਉਹਨੂੰ ਗੁੱਸਾ ਵੀ ਆਉਣ ਲੱਗ ਗਿਆ। ਇਸੇ ਕਰਕੇ ਹੀ ਉਹਨੇ ਇਹ ਪਲਾਨ ਬਣਾਇਆ। ਤੇ ਉਹ ਦੱਸਦਾ ਆ ਕਿ ਪਹਿਲਾਂ ਮੈਂ ਐਸਿਡ ਖਰੀਦਿਆ ਤੇ ਉਸ ਤੋਂ ਬਾਅਦ ਮੈਂ ਪਤਾ ਕੀਤਾ ਕਿ ਪ੍ਰੀਤੀ ਨੇ ਕਿਸ ਦਿਨ ਜਾਣਾ ਆ, ਕਿਸ ਟ੍ਰੇਨ ਰਾਹੀਂ ਜਾਣਾ ਆ। ਫਿਰ ਮੈਂ ਉਹਦਾ ਪਿੱਛਾ ਕਰਕੇ ਉਹਦੇ ਨਾਲ ਇਹ ਸਭ ਕੁਛ ਮੈਂ ਫਿਰ ਕੀਤਾ, ਇਸ ਘਟਨਾ ਨੂੰ ਮੈਂ ਫਿਰ ਅੰਜਾਮ ਦਿੱਤਾ। ਤੇ ਹੁਣ ਇਹ ਮਾਮਲਾ ਜਦੋਂ ਕੋਰਟ 'ਚ ਜਾਂਦਾ ਆ, ਤਾਂ ਉੱਥੇ ਜਿਹੜਾ ਅੰਕੁਰ ਆ, ਇਹਨੂੰ ਮੌਤ ਦੀ ਸਜ਼ਾ ਸੁਣਾਈ ਜਾਂਦੀ ਹੈ। ਹੁਣ ਪ੍ਰੀਤੀ ਦੇ ਪਰਿਵਾਰ ਵਾਲੇ ਇੱਥੇ ਬਹੁਤ ਖੁਸ਼ ਸੀ ਕਿ ਉਹਨਾਂ ਦੀ ਧੀ ਦੇ ਹੱਤਿਆਰੇ ਨੂੰ ਮੌਤ ਦੀ ਸਜ਼ਾ ਮਿਲ ਗਈ ਹੈ, ਪਰ ਹਾਈ ਕੋਰਟ 'ਚੋਂ ਇਹਦੀ ਜਿਹੜੀ ਸਜ਼ਾ ਸੀਗੀ ਮੌਤ ਦੀ, ਉਹਨੂੰ ਉਮਰ ਕੈਦ 'ਚ ਬਦਲ ਦਿੱਤਾ ਜਾਂਦਾ ਆ। ਹੁਣ ਜਿਹੜੇ ਪ੍ਰੀਤੀ ਦੇ ਘਰ ਵਾਲੇ ਸੀ, ਨਿਰਾਸ਼ ਵੀ ਹੁੰਦੇ ਆ, ਪਰ ਹੁਣ ਕੀਤਾ ਕੀ ਜਾ ਸਕਦਾ ਸੀਗਾ? ਹੁਣ ਇਹ ਕੋਰਟ ਦਾ ਫੈਸਲਾ ਸੀ, ਉਹਨਾਂ ਨੂੰ ਮੰਨਣਾ ਤਾਂ ਪੈਣਾ ਹੀ ਸੀ। ਇਸ ਕੇਸ ਨੇ ਉਸ ਟਾਈਮ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਸੀ। ਤੇ ਨਾਲੇ ਐਸਿਡ ਅਟੈਕ ਸੀਗਾ ਜਿਹੜਾ, ਇਹ ਆਪਣੇ ਆਪ 'ਚ ਹੀ ਬਹੁਤ ਘਿਨਾਉਣਾ ਕੰਮ ਆ। ਕੋਈ ਇਸ ਘਟਨਾ ਨੂੰ ਕਿਵੇਂ ਅੰਜਾਮ ਦੇ ਸਕਦਾ ਆ, ਸੋਚ ਕੇ ਵੀ ਰੂਹ ਕੰਬਦੀ ਆ। ਤੇ ਉਹ ਧੀ ਨੇ ਇੰਨੇ ਦਿਨ ਕਿਵੇਂ ਐਸਿਡ ਅਟੈਕ ਦੇ ਨਾਲ ਕੱਢੇ ਸੀਗੇ, ਜਿੰਨੇ ਵੀ ਦਿਨ ਉਹਨੇ ਕੱਢੇ ਆ, ਜਿੰਨੇ ਘੰਟੇ ਕੱਢੇ, ਤਾਂ ਸੋਚ ਕੇ ਵੀ ਬਹੁਤ ਬੁਰਾ ਲੱਗਦਾ ਹੈ ਉਹਦੇ ਲਈ।
ਤੇ ਇਹ ਜਿਹੜਾ ਅੰਕੁਰ ਸੀਗਾ, ਜਦੋਂ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂ ਜਦੋਂ ਵੀ ਪੁਲਿਸ ਇਹਨੂੰ ਲੈ ਕੇ ਜਾਂਦੀ ਸੀ, ਤਾਂ ਇਹਦੇ ਮੱਥੇ ਤੇ ਇੱਕ ਸ਼ਿਕਨ ਤੱਕ ਨਹੀਂ ਸੀ। ਇਹਨੂੰ ਅਫਸੋਸ ਹੀ ਨਹੀਂ ਸੀ ਜੋ ਇਹਨੇ ਕੀਤਾ। ਜਿਸ ਘਿਨਾਉਣੇ ਕੰਮ ਨੂੰ ਇਹਨੇ ਅੰਜਾਮ ਦਿੱਤਾ, ਉਹਦੇ ਲਈ ਇਹਨੂੰ ਰੱਤੀ ਭਰ ਵੀ ਅਫਸੋਸ ਇਹਦੇ ਜਿਹੜਾ ਆ ਮੂੰਹ ਤੇ ਨਹੀਂ ਸੀ ਝਲਕ ਰਿਹਾ। ਖੈਰ, ਇਹ ਸੀਗੀ ਅੱਜ ਦੀ ਕਹਾਣੀ, ਇਹ ਸੀਗਾ ਅੱਜ ਦਾ ਕੇਸ ਪ੍ਰੀਤੀ ਰਾਠੀ ਦਾ। ਤੇ ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤੇ ਤਦ ਤੱਕ ਲਈ ਧੰਨਵਾਦ। ਪਰ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ।